ਬੁੱਢਾ ਦਲ ਫੁੱਟਬਾਲ ਕਲੱਬ ਗੁਰਾਇਆ ਵੱਲੋਂ ਸਵਰਗਵਾਸੀ ਮਾਸਟਰ ਵਾਰਿਸ ਕਪਿਲ ਦੀ ਯਾਦ ਨੂੰ ਸਮਰਪਿਤ ਦੂਜਾ ਦੋ ਦਿਨਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਬਾਰਾਂ ਟੀਮਾਂ ਦੇ ਖਿਡਾਰੀਆਂ ਨੇ ਭਾਗ ਲਿਆ। ਪਿੰਡ ਪੱਧਰ ਦੀਆਂ ਟੀਮਾਂ ਦਾ ਫਾਈਨਲ ਮੁਕਾਬਲਾ ਪਲਾਹੀ ਟੀਮ ਅਤੇ ਗੁਰਾਇਆ ਟੀਮ ਦਰਮਿਆਨ ਖੇਡਿਆ ਗਿਆ, ਜਿਸ ਵਿੱਚ ਪਲਾਹੀ ਦੀ ਟੀਮ ਜੇਤੂ ਰਹੀ। ਇਸ ਤੋਂ ਇਲਾਵਾ ਚਾਲੀ ਸਾਲ ਤੋਂ ਉੱਪਰ ਦੇ ਖਿਡਾਰੀਆਂ ਦਾ ਵੀ ਮੈਚ ਕਰਵਾਇਆ ਗਿਆ, ਜੋ ਕਿ ਹਿਮਾਚਲ ਊਨਾ ਅਤੇ ਗੁਰਾਇਆ ਦੇ ਖਿਡਾਰੀਆਂ ਵਿਚਕਾਰ ਖੇਡਿਆ ਗਿਆ, ਜੋ ਬਰਾਬਰ ਰਿਹਾ। ਟੂਰਨਾਮੈਂਟ ਦੌਰਾਨ ਆਲ ਓਪਨ ਦੀ ਜੇਤੂ ਟੀਮ ਨੂੰ ਪੰਦਰਾਂ ਹਜ਼ਾਰ, ਉਪ ਜੇਤੂ ਨੂੰ ਗਿਆਰਾਂ ਹਜ਼ਾਰ ਨਕਦ ਅਤੇ ਕੱਪ ਨਾਲ ਸਨਮਾਨਿਤ ਕੀਤਾ ਗਿਆ, ਜਦਕਿ ਚਾਲੀ ਸਾਲ ਤੋਂ ਉੱਪਰ ਦੀ ਟੀਮ ਦੇ ਖਿਡਾਰੀਆਂ ਨੂੰ ਸੱਤ-ਸੱਤ ਹਜ਼ਾਰ ਨਕਦ ਰਾਸ਼ੀ ਅਤੇ ਕੱਪ ਨਾਲ ਸਨਮਾਨਿਤ ਕੀਤਾ ਗਿਆ। ਗੱਲਬਾਤ ਦੌਰਾਨ ਵਧੇਰੇ ਜਾਣਕਾਰੀ ਦਿੰਦਿਆਂ ਕਲੱਬ ਮੈਂਬਰ ਪਵਨ ਸ਼ਰਮਾ ਨੇ ਦੱਸਿਆ ਕਿ ਇਹ ਦੂਸਰਾ ਫੁੱਟਬਾਲ ਟੂਰਨਾਮੈਂਟ ਸੁਰਿੰਦਰ ਕੁਮਾਰ ਸ਼ਰਮਾ ਵੱਲੋਂ ਆਪਣੇ ਪੋਤੇ ਵਾਰਿਸ ਕਪਿਲ ਦੀ ਯਾਦ ਵਿੱਚ ਕਰਵਾਇਆ ਗਿਆ। ਇਸ ਟੂਰਨਾਮੈਂਟ ਦੌਰਾਨ ਸਹਿਯੋਗੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਕਲੱਬ ਮੈਂਬਰ, ਖਿਡਾਰੀ ਅਤੇ ਹੋਰ ਕਈ ਪਤਵੰਤੇ ਸੱਜਣ ਮੌਜੂਦ ਰਹੇ।
ਦੂਸਰਾ ਟੂਰਨਾਮੈਂਟ ਬੁੱਢਾ ਦਲ ਫੁੱਟਬਾਲ ਕਲੱਬ ਵੱਲੋਂ ਕਪਿਲ ਵਾਰਿਸ ਦੀ ਯਾਦ ਨੂੰ ਸਮਰਪਿਤ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਔਰ ਇਸ ਵੇਲੇ ਟੂਰਨਾਮੈਂਟ ਖਤਮ ਹੋ ਚੁੱਕਾ ਹੈ ਔਰ ਉਹਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਸਾਡੇ ਸਾਰੇ ਹੀ ਵੀਰ ਇਕੱਠੇ ਹੋ ਕੇ ਅੱਜ ਦਾ ਇਹ ਟੂਰਨਾਮੈਂਟ, ਜਿਹਦੇ ਵਿੱਚ ਆਲ ਓਪਨ ਦੇ ਵਿੱਚ ਪਲਾਹੀ ਜੇਤੂ ਰਹੀ ਔਰ ਜਿਸ ਨੂੰ ਕਿ ਪੰਦਰਾਂ ਹਜ਼ਾਰ ਰੁਪਈਆ ਔਰ ਵੱਡੇ ਕੱਪ ਦੇ ਨਾਲ ਸਨਮਾਨਿਤ ਕੀਤਾ ਗਿਆ ਔਰ ਰਨਰ ਅਪ ਗੁਰਾਇਆਂ ਵਾਲੇ, ਜਿਨ੍ਹਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਔਰ ਵੱਡੀ ਟਰਾਫੀ ਔਰ ਮੋਮੈਂਟੋ ਦਿੱਤੇ ਗਏ। ਇਸ ਟੂਰਨਾਮੈਂਟ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸੁਰਿੰਦਰ ਸ਼ਰਮਾ ਜੀ, ਜਿਨ੍ਹਾਂ ਨੇ ਅੱਸੀ ਹਜ਼ਾਰ ਰੁਪਈਆ ਔਰ ਹੋਰ ਵੀ ਬਹੁਤ ਸਾਰੇ ਇਨਾਮ ਦਿੱਤੇ ਹਨ। ਕਮੇਟੀ ਵੱਲੋਂ ਬੜਾ ਬੜਾ ਧੰਨਵਾਦ ਹੈ ਸੁਰਿੰਦਰ ਸ਼ਰਮਾ ਜੀ ਦਾ। ਔਰ ਦੂਸਰਾ ਚਾਲੀ ਪਲੱਸ, ਚਾਲੀ ਪਲੱਸ ਦੇ ਵਿੱਚ ਗੁਰਾਇਆ ਅਤੇ ਊਨਾ ਦੋਵਾਂ ਦੇ ਮੈਚ ਹੋਏ ਔਰ ਦੋਵੇਂ ਟੀਮਾਂ ਇੱਕੋ ਜਿਹਾ ਮੈਚ ਖੇਡੇ, ਬਰਾਬਰ ਹੋਏ ਔਰ ਦੋਹਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਔਰ ਉਹਨਾਂ ਦੋਵਾਂ ਨੂੰ ਸੱਤ ਸੱਤ ਹਜ਼ਾਰ ਰੁਪਈਆ ਔਰ ਨਾਲ ਦੋ ਦੋ ਵੱਡੇ ਕੱਪ ਦਿੱਤੇ ਗਏ ਔਰ ਮੋਮੈਂਟੋ ਦਿੱਤੇ ਗਏ। ਸ਼ਹਿਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਔਰ ਬਾਰਾਂ ਟੀਮਾਂ ਟੋਟਲ ਆਈਆਂ ਸੀ ਆਸੇ-ਪਾਸੇ ਸਾਡੇ ਪਿੰਡਾਂ ਤੋਂ। ਦੋ ਦਿਨ ਦਾ ਇਹ ਟੂਰਨਾਮੈਂਟ ਚੱਲਿਆ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਐਨ ਆਰ I ਵੀਰਾਂ ਨੇ ਸਹਿਯੋਗ ਕੀਤਾ ਔਰ ਬਹੁਤ ਸਾਰੇ ਸਾਡੇ ਸ਼ਹਿਰ ਵਾਸੀਆਂ ਨੇ ਸਹਿਯੋਗ ਕੀਤਾ।
ਔਰ ਬੂਟੇ ਯਾਦ ਦੇ ਵਿੱਚ, ਕਪਿਲ ਵਾਰਿਸ ਯਾਦ ਦੇ ਵਿੱਚ ਦੋ ਬੂਟੇ ਵੀ ਲਗਾਏ ਗਏ। ਜਿਵੇਂ ਜਿਵੇਂ ਉਹ ਬੂਟਾ ਵਧੇਗਾ, ਸਾਨੂੰ ਉਹਦੀ ਯਾਦ ਰਹੇਗੀ ਹਮੇਸ਼ਾ। ਤੇ ਹੋਰ ਵੀ ਬੇਨਤੀਆਂ ਹੈ ਕਿ ਸਾਰੇ ਬੂਟੇ ਜ਼ਰੂਰ ਲਗਾਓ ਔਰ ਅਸੀਂ ਇਹੀ ਬੇਨਤੀਆਂ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਉਹਨੂੰ ਆਪਣੇ ਚਰਨਾਂ 'ਚ ਇਹੋ ਜਿਹਾ ਪਿਆਰ ਮਿਲੇ ਕਿ ਉਹ ਸਭ ਦੀਆਂ ਯਾਦਾਂ ਬਣਿਆ ਰਹੇ।